ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਜੀ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਜਿਹੜੇ ਵੀਰ ਆਪਣੇ ਫੇਸਬੁੱਕ ਤੇ ਇਹ ਵੀਡੀਓ ਦੇਖ ਰਹੇ ਆ, ਫੇਸਬੁੱਕ ਪੇਜ ਨੂੰ ਜਰੂਰ ਫੋਲੋ ਕਰ ਲਿਓ ਤੇ ਜਿਹੜੇ ਵੀਰ ਆਪਣੇ YouTube channel ਦੇ ਉੱਪਰ ਵੀਡੀਓ ਦੇਖ ਰਹੇ ਆ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ। ਅੱਜ ਦੀ ਵੀਡੀਓ ਦੇ ਵਿੱਚ ਦੋਸਤੋ ਤੁਹਾਨੂੰ ਇੱਕ HF ਵਹਿੜ ਦਿਖਾਉਣੀ ਆ। ਵੱਡੀ ਵਹਿੜ ਆ, ਦੁੱਧ ਵਾਲੇ ਪਾਸਿਓਂ ਵੀ ਤੇ ਕੱਦ ਕਾਠੀ ਵਾਲੇ ਪਾਸਿਓਂ ਵੀ। ਜਿੱਥੇ ਤੁਸੀਂ ਵਿਜ਼ਿਟ ਕਰਨੀ ਹੈਗੀ ਹੈ ਜੀ ਪਿੰਡ ਵਲਟੋਹਾ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ। ਵਲਟੋਹੇ ਖਾਸ ਪਿੰਡ ਦੇ ਵਿੱਚ ਵਿਜ਼ਿਟ ਕਰਨੀ ਆ ਤੇ ਸੰਪਰਕ ਨੰਬਰ ਜਿਹੜੇ ਵੀਰ ਹੁਣਾਂ ਦੇ ਮੈਂ ਲਗਾਤਾਰ ਜਿਹੜੇ ਸਕਰੀਨ ਤੇ ਚੱਲਦੇ ਕਰ ਦੇਣੇ ਆ, ਨੰਬਰਾਂ ਤੇ ਤੁਸੀਂ ਸੰਪਰਕ ਕਰਕੇ ਵਧੇਰੇ ਗੱਲਬਾਤ ਕਰ ਸਕਦੇ ਜੀ। ਸੋ ਅੱਜ ਜਿਹੜੀ ਦੋਸਤੋ ਵੀਡੀਓ ਆਪਾਂ 14 ਜਨਵਰੀ ਨੂੰ ਬਣਾ ਰਹੇ ਹਾਂ ਤੇ ਜਿਹੜਾ ਸਮਾਂ ਹੈਗਾ ਤਕਰੀਬਨ 4 ਵਜੇ ਦਾ ਜਿਹੜਾ ਸਮਾਂ ਹੈਗਾ ਤੇ ਚੁਵਾਈ ਜਿਹੜੀ ਆ ਬਿਲਕੁਲ ਵੀਰ ਹੋਣੀ ਆ ਕਰ ਲੈਂਦੇ ਆ ਤਕਰੀਬਨ। ਬਾਕੀ ਪੁੱਛਾਂਗੇ ਕਿੰਨੇ ਟਾਈਮ ਤੇ ਚੁਵਾਈ ਕਰਦੇ ਆ, ਉਸ ਹਿਸਾਬ ਨਾਲ ਤੁਸੀਂ ਟਾਈਮ ਟੂ ਟਾਈਮ ਚੁਵਾਈ ਆ ਘਰ ਆ ਕੇ ਇੱਕ ਟਾਈਮ ਦੋ ਟਾਈਮ ਕਰਕੇ ਜਿਹੜੀ ਗਾਂ ਦੋਸਤੋ ਸਿਲੈਕਟ ਕਰਕੇ ਖਰੀਦ ਸਕਦੇ ਜੀ। ਚੱਲਦੇ ਹਾਂ ਵਧੇਰੇ ਡਿਟੇਲ ਦੇ ਲਈ ਵੀਰ ਹੋਣਾਂ ਤੋਂ ਪੁੱਛ ਲੈਂਦੇ ਆਪਾਂ। ਸਭ ਤੋਂ ਪਹਿਲਾਂ ਵੀਰ ਜੀ ਸਤਿ ਸ੍ਰੀ ਅਕਾਲ।
ਚਲੋ ਜੀ।
ਹੋਰ ਠੀਕ ਠਾਕ ਹੋ ਜੀ?
ਵਧੀਆ ਵਧੀਆ ਜੀ।
ਠੀਕ ਆ। ਸੋ ਵੀਰ ਇੱਕ ਤਾਂ ਆਪਣੇ ਆਪਣੇ ਭੈਣ ਭਰਾਵਾਂ ਨੂੰ ਆਪਣਾ ਨਾਮ ਜ਼ਰੂਰ ਦੱਸ ਦਿਓ।
ਮੇਰਾ ਨਾਮ ਜੀ ਦਲੇਰ ਸਿੰਘ ਜੀ।
ਠੀਕ ਆ ਜੀ।
ਹਾਂਜੀ, ਪਿੰਡ ਵਲਟੋਹਾ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ।
ਤੇ ਠੀਕ ਆ। ਦਲੇਰ ਵੀਰੇ, ਹੈ ਵਪਾਰ ਦਾ ਕੰਮ ਹੀ ਆਪਣਾ, ਪਸ਼ੂ ਆਉਂਦੇ ਰਹਿੰਦੇ ਆ।
ਹਾਂਜੀ ਹਾਂਜੀ, ਪਾਰ ਦਾ। ਹਾਂਜੀ ਹਾਂਜੀ, ਆਉਂਦੇ ਜਾਂਦੇ।
ਸੋ ਦੋਸਤੋ ਸਮੇਂ-ਸਮੇਂ ਦੇ ਨਾਲ ਤੁਸੀਂ ਜਿਹੜਾ ਵੀਰ ਦੇ ਨਾਲ ਸੰਪਰਕ ਬਣਾ ਕੇ ਰੱਖ ਸਕਦੇ ਹੋ। ਮੱਝਾਂ ਗਾਵਾਂ ਨਾਰਮਲ ਤੁਹਾਨੂੰ ਇਸ ਘਰੋਂ ਜਿਹੜੀਆਂ ਵੇਖਣ ਦੇ ਵਿੱਚ ਮਿਲਦੀਆਂ ਰਹਿਣਗੀਆਂ। ਚੰਗੇ ਐਨੀਮਲ ਲੱਗਦੇ ਹੋਣਗੇ ਤੇ ਜਿਹੜਾ ਤੁਸੀਂ ਸੰਪਰਕ ਆਉਣ ਵਾਲੇ ਸਮੇਂ ਦੇ ਵਿੱਚ ਕਰ ਸਕਦੇ ਹੋ ਟਾਈਮ ਟੂ ਟਾਈਮ। ਤੇ ਬਾਈ ਦਲੇਰ ਵੀਰੇ, ਸੂਆ ਕਿੰਨਵਾਂ ਸੂਈ ਵੈੜ?
ਵੀਰ ਜੀ, ਇਹ ਦੂਜੇ ਸੂਏ ਸੂਈ ਜੀ, ਕੱਲ 4 ਵਜੇ ਸੂਈ ਜੀ।
ਅੱਛਾ ਜੀ, ਕੱਲ ਸਵੇਰ 13 ਜਨਵਰੀ ਨੂੰ ਸੂਈ ਹੈ ਜੀ।
ਹਾਂਜੀ ਹਾਂਜੀ।
ਠੀਕ ਆ। ਤੇ ਹੁਣ ਮਤਲਬ ਖੀਸ ਖੂਸ ਦੇ ਬੌਲੇ ਦੇ ਵਿੱਚ ਕਿੰਨਾ ਕੁ ਦੁੱਧ ਕੱਢਿਆ ਜੀ?
ਬੌਲਾ ਵੀਰ ਜੀ ਇਹਨੇ 16 ਕਿਲੋ ਦਿੱਤਾ ਜੀ।
ਠੀਕ ਆ ਜੀ, 16 ਕਿਲੋ ਹੈ ਜੀ।
ਹਾਂਜੀ ਹਾਂਜੀ
ਤੇ ਵੀਰ ਜੀ ਮਿਲਕ ਦੀ ਕਪੈਸਿਟੀ ਤਾਂ ਫਿਰ 25 ਪਲੱਸ ਵੀ ਕਹਿ ਸਕਦੇ ਹਾਂ।
ਹਾਂਜੀ, 30 ਉਹਨਾਂ ਜੀ 35 ਕਿਹਾ, ਆਪਾਂ 30 ਮੰਨ ਕੇ ਚੱਲਦੇ ਹਾਂ ਜੀ।
ਠੀਕ ਹੈ ਜੀ।
ਹਾਂਜੀ, ਪਹਿਲਣ ਨੇ 20 ਪਲੱਸ ਦਿੱਤਾ ਜੀ।
ਪਹਿਲਣ ਨੇ ਹੁਣ ਸੈਕੰਡ ਟਾਈਮਰ ਆ, ਦੂਜਾ ਸੂਆ ਹੁਣ ਸੈਕੰਡ ਟਾਈਮਰ ਆ ਦੋਸਤੋ।
ਹਾਂਜੀ ਹਾਂਜੀ, ਸੈਕਿੰਡ ਸੈਕਿੰਡ।
ਤੇ ਤਕਰੀਬਨ 15-16 ਲੀਟਰ ਦੀ ਜਿਹੜੀ ਹੁਣ ਬੌਲੇ ਦੇ ਵਿੱਚ ਚੱਲ ਰਹੀ ਆ। ਤੇ ਜਿਹੜਾ ਮਿਲਕ ਹੈਗਾ ਪੀਕ ਲੈਵਲ ਦੀ ਜੇਕਰ ਆਪਾਂ ਗੱਲ ਕਰੀਏ ਤੇ ਵੀਰ ਨੇ ਕਿਹਾ ਵੀ ਅੱਗੋਂ ਘਰ ਨੇ ਤਾਂ 35 ਲੀਟਰ ਕਿਹਾ, ਬੇਸ਼ੱਕ ਆਪਾਂ 25 ਲੀਟਰ ਪਲੱਸ ਕਹਿ ਕੇ ਜਿਹੜੀ ਇਹ ਸੇਲ ਕਰਾਂਗੇ। ਬਾਕੀ 30 ਲੀਟਰ ਦੀ ਚੁਆਈ ਜਿਹੜੀ ਨਾਰਮਲ ਦੋਸਤੋ ਕਰਾਉਣੀ ਚਾਹੀਦੀ ਆ, ਜਿਹੋ ਜਿਹਾ ਹਵਾਨਾ ਵੈੜ ਨੂੰ ਲੱਗਾ ਹੈਗਾ। ਠੀਕ ਹੈ ਜੀ।
ਹਾਂ ਰਾਜ ਸਾਹਿਬ, ਕਿੰਨਾ ਵਧੀਆ ਲੱਗਾ।
ਹਾਂ ਬਿਲਕੁਲ, ਜਿਹੜਾ ਮੋਟਾ ਗੋਲ ਥਣ ਆ ਤੇ ਪੀੜ੍ਹੀ ਦੇ ਪਾਵੇ ਵਾਂਗੂ ਦੋਸਤੋ ਚਾਰੇ ਥਣਾਂ ਦੀਆਂ ਜਿਹੜੀਆਂ ਵਿੱਥਾਂ ਵਿਰਲਾਂ ਨੇ ਬਹੁਤ ਖੂਬਸੂਰਤ ਆ। ਤੇ ਆਹ ਦੇਖੋ ਇੱਕੋ ਜਿਹਾ ਗੈਬ ਅੰਤਰ ਆ, ਚਾਰੇ ਥਣਾਂ ਦੀ ਸਪੇਸ ਪੂਰੀ ਹੈਗੀ ਹੈ ਜੀ। ਠੀਕ ਆ।
ਤੇ ਬਾਕੀ ਵੀਰ ਜੀ, ਇਹਦੇ ਮਗਰ ਬੱਚਾ ਕੀ ਸੀਗਾ ਜੀ?
ਵੀਰ ਜੀ, ਵੱਛੀ ਜੇ ਸੈਕਸ ਸੀਮਨ ਦੀ।
ਤੇ ਸੈਕਸ ਸੀਮਨ ਦੀ ਜਿਹੜੀ ਵੱਛੀ ਆ, ਵੱਛੀ ਇੱਕ ਵਾਰੀ ਆਪਾਂ ਦਿਖਾ ਦਈਏ ਭਰਾਵਾਂ ਨੂੰ।
ਹਾਂਜੀ, ਵੱਛੀ ਜੀ। ਦਿਖਾ ਦਿਓ ਵੀਰ ਜੀ, ਦਿਖਾਓ।
ਸੋ ਪਿੱਛੇ ਜਿਹੜੀ ਦੋਸਤੋ ਵੱਛੀ ਆ, ਉਹ ਬਹੁਤ ਵਧੀਆ ਹੈਗੀ ਆ, ਚੰਗੀ ਬਰੀਡ ਦੀ ਆ, ਚੰਗੀ ਨਸਲ ਦੀ ਵੱਛੀ ਆ। ਟੇਲ ਜਿਹੜੀ ਹੈਗੀ ਆ ਬਿਲਕੁਲ ਪੂਛ ਹੈਗੀ, ਸ਼ਾਰਟ ਟੇਲ ਦੇ ਵਿੱਚ ਆ ਤੇ ਸੈਕਸ ਸੀਮਨ ਦੀ ਜਿਹੜੀ ਆ ਮਗਰ ਵੱਛੀ ਆ। ਠੀਕ ਹੈ ਜੀ, ਜ਼ਰੂਰ ਤੁਸੀਂ ਨੋਟ ਕਰ ਲਿਓ। ਤੇ ਆਹ ਬੱਚਾ ਹੈਗਾ ਜੀ ਪ੍ਰੋਪਰ। ਠੀਕ ਆ। ਬਾਕੀ ਦਲੇਰ ਵੀਰੇ, ਇੱਕ ਵਾਰੀ ਨਾ ਆਪਾਂ ਵੈੜ ਨੂੰ ਖੋਲ ਕੇ ਤੋਰ ਕੇ ਦਿਖਾ ਦਈਏ ਜੀ।
ਜ਼ਰੂਰ ਵੀਰ ਜੀ, ਜ਼ਰੂਰ।
ਹਾਂ, ਵੈੜ ਜਿਹੜੀ ਹੈਗੀ ਦੋਸਤੋ ਵੱਡੀ ਬਾਡੀ ਦੇ ਵਿੱਚ ਆ, ਕੱਦ ਕਾਠ ਵੱਡਾ ਹੈਗਾ ਤੇ ਬੇਲ ਬੂਲ ਵੀ ਜਿਹੜੀ ਆ ਲੰਬਾਈ ਪੂਰੀ ਹੈਗੀ ਹੈ। ਤੇ ਹਵਾਨੇ ਵਾਲੇ ਪਾਸਿਓਂ ਤੁਸੀਂ ਬਿਲਕੁਲ ਜੱਜਮੈਂਟ ਜਿਹੜੀ ਨਰਕ ਪਰਖ ਕਰ ਸਕਦੇ ਹੋ। ਠੀਕ ਹੈ ਜੀ, ਜਿਹੋ ਜਿਹਾ ਹਵਾਨਾ ਲੱਗਾ ਹੈਗਾ ਵੈੜ ਨੂੰ, ਤਕਰੀਬਨ 30 ਦੀ ਮਿਲਕਿੰਗ ਨਾਰਮਲ ਕਰਾਉਣੀ ਚਾਹੀਦੀ ਆ। ਸੋ ਸਾਰੇ ਵੀਰ ਜਾਣਕਾਰ ਹੋ ਤੁਸੀਂ, ਕਰੋ ਚੈੱਕ ਜੀ, ਆਹ ਕਰੋ ਚੈੱਕ ਜੀ। ਠੀਕ ਆ। ਬਾਕੀ ਦਲੇਰ ਵੀਰੇ, ਮੁੱਲ ਕਿੰਨਾ, ਡਿਮਾਂਡ ਕਿੰਨੀ ਕੀਤੀ ਹੈ?
ਵੀਰ ਜੀ, ਆਪਾਂ 70,000 ਡਿਮਾਂਡ ਕਰਦੇ ਜੀ।
ਹਾਂਜੀ,
70 ਦੇ ਵਿੱਚੋਂ ਸਿਰਫ 2000 ਰੁਪਈਆ ਮਾਣ ਤਾਣ ਕਰਾਂਗੇ।
ਠੀਕ ਹੈ ਜੀ, 70,000 ਦੇ ਵਿੱਚੋਂ।
ਹਾਂਜੀ ਹਾਂਜੀ।
ਠੀਕ ਆ। ਤੇ 70,000 ਦੇ ਵਿੱਚੋਂ ਜਿਹੜੀ ਦੋਸਤੋ 2000 ਰੁਪਇਆ ਵੀਰ ਨੇ ਕਿਹਾ ਵੀ ਛੋਟ ਕੀਤੀ ਜਾਵੇਗੀ।
ਮੁੱਲ ਭਾਵੇਂ 75 ਕਰਾ ਲਓ, 80 ਕਰਾ ਲਓ, ਆਪਾਂ 70,000 ਦੇ ਵਿੱਚੋਂ 2000 ਮਾਣ ਤਾਣ ਕਰਾਂਗੇ।
ਠੀਕ ਹੈ, ਠੀਕ ਹੈ ਵੀਰੇ।
ਹਾਂਜੀ
68,000 ਜਿਹੜਾ ਦੋਸਤੋ ਲਾਸਟ ਜੈਸ ਨੋ ਆ। ਠੀਕ ਆ। ਆ ਵੀਰ ਜੀ, ਪੈਰ ਮਾੜਾ ਪਟਾਇਓ ਇੱਧਰ ਨੂੰ, ਆ ਕਰੋ ਜੀ। ਆ ਬਹਿਣੀ ਵਾਲੇ ਪਾਸੇ ਤੋਂ ਜਿਹੜੀ ਥਣ ਦੀ ਜਿਹੜੀ ਬਣਤਰ ਹਵਾਨੇ ਦੀ ਬਿਲਕੁਲ ਵੇਖੋ ਤੁਸੀਂ, ਇੱਕੋ ਜਿਹਾ ਥਣ ਹੈਗਾ। ਬਾਕੀ ਚਵਾਈ ਚਵੂਈ ਦੀ ਵੀਰ ਜੀ ਬਿਲਕੁਲ ਇੱਕ ਨੰਬਰ ਹੈ ਜੀ।
ਹਾਂਜੀ ਹਾਂਜੀ ਵੀਰ ਜੀ, ਇੱਕ ਨੰਬਰ, ਭਾਵੇਂ ਅਗਲਾ ਆਪਣੀ ਗਰੰਟੀ ਤੇ ਲੈ ਜੇ।
ਠੀਕ ਹੈ ਜੀ, ਚਾਹੇ ਕੋਈ ਵੀਰ ਆਨਲਾਈਨ ਸੌਦਾ ਵੀ ਕਰਦਾ ਤੇ ਬਿਲਕੁਲ ਆਪਣਾ ਯਕੀਨ ਕਰਕੇ ਲੈ ਕੇ ਜਾ ਸਕਦਾ ਹੋਵੇ।
ਹਾਂਜੀ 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 ਹਾਂਜੀ, ਕੋਈ ਗੱਲ ਨਹੀਂ।
ਠੀਕ ਹੈ ਵੀਰ ਜੀ।
ਹਾਂਜੀ
ਠੀਕ ਆ। ਦਲੇਰ ਵੀਰੇ, ਇੱਕ ਸੰਪਰਕ ਨੰਬਰ ਆਪਣੇ ਜ਼ਰੂਰ ਬੋਲ ਕੇ ਦੱਸ ਦਈਏ।
ਭਾਜੀ, ਆਪਣਾ 96975 9002।
ਹਾਂਜੀ, ਠੀਕ ਹੈ ਜੀ,
ਇੱਕ ਨੰਬਰ ਆਪਣਾ ਦੂਜਾ ਜੀ 9814366417।
ਠੀਕ ਹੈ ਜੀ, ਠੀਕ ਆ।
ਹਾਂਜੀ।
ਸੋ ਦੋਸਤੋ, ਇਹ ਸਨ ਵੀਰ ਦਲੇਰ, ਪਿੰਡ ਵਲਟੋਹੇ ਤੁਹਾਨੂੰ ਖਾਸ ਵਿਜ਼ਿਟ ਕਰਨੀ ਪੈਣੀ ਆ। ਤੇ ਵੈੜ ਵੀਰ ਉਹਨਾਂ ਦੇ ਕੋਲ ਆ, ਵੱਡੀ ਵੈੜ ਆ, ਤਕਰੀਬਨ ਕੱਦ ਕਾਠੀ ਵੱਲੋਂ ਵੀ ਤੇ ਹਵਾਨੇ ਵਾਲੇ ਪਾਸਿਓਂ, ਦੁੱਧ ਵਾਲੇ ਪਾਸਿਓਂ ਵੀ ਪੂਰੀ ਵੱਡੀ ਵੈੜ ਆ। ਤੇ ਚਾਹਵਾਨ ਵੀਰ ਤੁਸੀਂ ਬਾਈ ਦੇ ਨਾਲ ਜ਼ਰੂਰ ਸੰਪਰਕ ਕਰ ਸਕਦੇ ਹੋ। ਠੀਕ ਹੈ, ਠੀਕ ਹੈ। ਸੋ ਮਿਲਦੇ ਹਾਂ ਇੱਕ ਨਵੀਂ ਅਪਡੇਟ ਦੇ ਨਾਲ। ਸਾਰਿਆਂ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।